ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਅੱਜ ਆਪਾਂ ਆਏ ਆ ਮੇਰੀ ਭੂਆ ਦੀ ਕੁੜੀ ਦੇ ਪਿੰਡ ਤੇ ਉੱਥੇ ਆਪਾਂ ਤੁਹਾਨੂੰ ਉਹਨਾਂ ਦਾ ਘਰ ਦਿਖਾਲਦੇ ਹਾਂ ਤੇ ਬੇਲਣਾ ਚੱਲਦਾ ਦਿਖਾਲਦੇ, ਗੁੜ ਕੱਢਦੇ ਆ। ਇੱਕ ਆਹ ਕਮਰਾ ਜੀ, ਛੋਟੀ ਜਿਹੀ ਬੈਠਕ ਆ, ਰਸੋਈ ਦੇ ਨਾਲ ਅਟੈਚ ਆ। ਇੱਕ ਆਹ ਕਮਰਾ, ਆਪਾਂ ਨਹੀਂ ਵੜਦੇ ਅੰਦਰ। ਆਹ ਤਾਂ ਭੈਣ ਦਾ ਕਮਰਾ, ਇੱਥੇ ਤਾਂ ਜਾ ਸਕਦੇ। ਆ ਜਾ। ਕੀ? ਇੱਕ ਆਹ ਕਮਰਾ ਇਹਨਾਂ ਦਾ।
ਕਰਾਂ ਸਟਾਰਟ?
ਹੂੰ।
ਹੈਂ?
ਗੁੜ ਖਾਣਾ ਤੁਸੀਂ? ਲੈ ਲਓ ਕੁੜੀ।
ਹਾਂ, ਚਾਹ ਪੀਤੀ ਹੈ ਭਾਜੀ, ਰੁਕ ਜਾ, ਇੱਥੇ ਹੀ ਅਸੀਂ।
ਹੈਂਡਲ ਮਾਰਨਾ, ਆਪਾਂ ਕਿਹੜਾ ਬਹੁਤ ਲਈ ਆਉਂਦੇ।
ਇਹ ਪੱਕਾ ਹੀ ਬਣਾਇਆ, ਅੱਛਾ, ਪੱਥਰ ਪੁੱਥਰ ਲਾ ਕੇ, ਹੈਂ?
ਹਾਂਜੀ, ਹੁਣੇ ਕੀਤਾ ਇਹਦਾ ਲੱਪਾ ਪੁੱਤ ਸਾਰੇ।
ਪੱਕਾ ਹੀ ਕਰ ਦਿੱਤਾ।
ਪੱਕੇ ਕੰਮ ਆ, ਕੱਚੇ ਨਹੀਂ।
ਪਾਸ ਹੈ ਨਾ, ਪਾਸ ਹੈ। ਤੇ ਆਹ ਮੈਲ ਜਿਹੀ ਦਾ ਭਾਜੀ ਕੀ ਕਰਦੇ ਆ ਜੀ?
ਗੁਰਪਿੰਦਰ ਦੇ ਨਿਆਣੇ ਵੀ ਕਰਾਈ ਜਾਂਦੇ।
ਇਹ ਦੂਜਾ ਸਮਾਨ ਬਣਾ ਲਈਦਾ।
ਇਹ ਪਸ਼ੂਆਂ ਨੂੰ ਪਾ ਟੱਕ ਤੇ ਪਾ ਦਿੰਦੇ।
ਨਹੀਂ, ਇਹ ਮੈਲ ਪਸ਼ੂਆਂ ਨੂੰ ਪਾ ਦਈਦੀ ਆ। ਦੂਜਾ ਨਹੀਂ ਬਣਾਉਂਦੇ ਅਸੀਂ ਭਰਾਵਾ, ਐਵੇਂ ਫਿਰ ਤੁਸੀਂ ਸਾਡਾ ਨਾਂ ਨਾ ਖਰਾਬ।
ਆਹੋ, ਐਵੇਂ ਨਾ ਬਦਨਾਮ ਕਰੋ ਸਾਨੂੰ।
ਉਧਰ ਕੰਮ ਸਾਡੇ ਨਹੀਂ।
ਨਹੀਂ, ਹੁਣ ਉਹ ਵੀ ਹਟ ਗਿਆ।
ਹਟ ਗਿਆ?
ਹੁਣ ਉਹ ਦੂਜਾ ਹੀ ਕੰਮ ਚਲਾਉਣ।
ਇਹ ਉਹ ਦਰਿਆਓਂ ਪਾਰ ਤਾਂ ਭਾਜੀ ਚੱਲਦਾ ਉਹ। ਚੱਲਦਾ। ਸਾਹਮਣੇ ਰੱਖ ਰੱਖ ਬੈਠੇ ਆ ਉਹ। ਜਦੋਂ ਦੇਖਣ ਜਾਈਦਾ ਦਰਿਆ।
ਉਰਲੇ ਪਾਸੇ ਵੀ ਹੋਣੇ ਹੀ ਆ ਦਰਿਆ ਦੇ। ਉਹ ਉਰਲੇ ਪਾਸੇ ਵੀ ਹੋਣੇ ਹੀ ਆ, ਘਰੇ ਟੁਕਰੇ।
ਨਹੀਂ, ਉਰੇ ਹੁਣ।
ਇਹ ਅਟਕ ਕੇ ਆਉਣੀ ਆ।
ਨਹੀਂ, ਨਹੀਂ, ਹੁਣ ਵੀ ਫੰਡ ਵਾਲੇ
ਵਿੱਚ ਪਾਉਂਦੇ ਆ ਜਿਹੜੇ।
ਇਹਦਾ ਦੇਖੀਂ ਮਾਸੜੋ ਨੀ ਫਿਕਸ ਹੀ ਕੀਤੇ ਆ। ਆਹ ਉਦਾਂ ਚੱਕ ਹੁੰਦੇ ਹੁੰਦੇ ਆ ਪੱਕੇ, ਹਾਂ, ਇਹ ਪੱਕੇ ਹੀ ਆ। ਆਹ ਤਾਂ ਆਲੇ ਦੁਆਲੇ ਪੱਥਰ ਦੇ ਵਿੱਚ ਲੋਹੇ ਦੇ ਆ।
ਬਾਹਰੋਂ ਪੱਕੇ, ਵਿੱਚ ਲੋਹੇ ਦੇ ਹੀ ਆ। ਅੱਗੇ ਤੋਂ ਕੁੰਡੇ ਤੋਂ ਫੜ ਕੇ ਚੱਕ ਹੋਇਆ।
ਫੇਰ ਸਾਫ਼ ਕਿੱਦਾਂ ਕਰਦੇ ਭਾਜੀ?
ਆਪ ਦਿੰਦੇ ਆ।
ਅੱਗੇ ਇੱਕ ਤਾਂ ਮੈਂ ਕਿਹਾ ਧੋ ਕੇ ਆਪਾਂ ਉਹ ਦੂਜੇ ਨੂੰ ਤਾਂ ਇਦਾਂ ਉਲਟਾ ਦਿੰਦੇ ਹੁੰਦੇ ਸੀ ਧੋ ਕੇ।
ਇਹ ਉਦਾਂ ਹੀ ਨਿਕਲ
ਪਾਣੀ ਕੱਢ ਦੇਣਾ ਡੋਰੇ।
ਤੇ ਫੇਰ ਇਹਨੂੰ ਬਾਅਦ ਚ ਢੱਕ ਦੇਣਾ ਜਦੋਂ ਸੀਜ਼ਨ ਖਤਮ ਹੋ ਗਿਆ।
ਏਦਾਂ ਹੀ ਰਹਿੰਦੇ ਬਸ।
ਨਾ, ਇੱਦਾਂ ਹੀ ਰਹਿਣ ਦੇਣੇ ਆ।
ਨਹੀਂ, ਮੈਂ ਕਿਹਾ ਕੁੱਤੇ ਨਾ ਵਿੱਚ ਵੜ ਵੜ ਬੈਠੀ ਜਾਂਦੇ ਹੁਣ।
ਜਦ ਮਿੱਠਾ ਨਹੀਂ ਲੱਗਣਾ ਕੁੱਤਿਆਂ ਨੇ ਫੇਰ ਕੀ ਕਰਨਾ, ਖਾਣ ਆਉਣਾ। ਮਿੱਠੇ ਨੂੰ ਆਉਣਾ ਕੁੱਤਿਆਂ ਨੇ।
ਸ਼ੁਰੂ ਕਰਦੇ ਹੋਗੇ ਤਾਂ ਧੋਂਦੇ ਹੀ ਹੁੰਦੇ।
ਰੋਜ਼ ਧੋਈਦਾ। ਰੋਜ਼ ਧੋਈਦੇ ਆ, ਸ਼ਾਮ ਨੂੰ ਧੋ ਕੇ ਸੌਂਈਦਾ, ਸਵੇਰੇ।
ਮੈਂ ਵੀ ਜਾਣ ਕੁੱਤੇ ਫੇਰ।
ਨਹੀਂ, ਨਹੀਂ।
ਸਵੇਰ ਨੂੰ ਉੱਠ ਕੇ ਫੇਰ ਸਫਾਈ ਕਰਨੀ ਆ।
ਆ ਜਾ।
ਨਹੀਂ, ਨਹੀਂ, ਤੁਸੀਂ ਬਣਾਓ, ਮੈਂ ਆਉਂਦੀ ਆਂ, ਆਪਣਾ ਕਰ ਲਓ ਕੰਮ, ਮੈਂ ਨਹੀਂ ਆਉਣਾ।
ਚੌਂਕੜੀ ਵੱਜਦੀ ਨਹੀਂ। ਨਹੀਂ, ਵਲ ਵੁਲ ਪਿਆ ਕਿਤੇ ਗੋਡੇ ਤੇਰੇ ਨੂੰ ਬੜੇ। ਕੋਈ ਆ ਗਿਆ, ਗੱਡੀ ਆ ਗਈ ਇਹਨਾਂ ਦੀ। ਹੋਰ ਗੁੜ ਵਾਲੇ ਆ ਗਏ।
ਨਹੀਂ, ਨਹੀਂ, ਉਹ ਦਿਖਾ ਲੈਣੀ ਆ।
ਲਓ ਜੀ, ਗੁੜ ਖਾਓ, ਗੁੜ। ਘਰ ਦਾ ਗੁੜ। ਵਿਕੀ ਜਾਂਦਾ ਨਾਲੋਂ ਨਾਲ ਹੀ ਰੋਜ਼।
ਕਿੱਥੇ ਨਿਕਲਦੀ ਆ ਰਸ? ਰਸ ਤਾਂ ਆਉਂਦੀ ਨਹੀਂ।
ਰਸ ਆਹ ਦੇ ਵਿੱਚ ਪੈਂਦੀ।
ਆਹ ਦੇ।
ਆਹ ਦੇ।
ਇੱਥੋਂ ਦੀ, ਇੱਥੋਂ ਦੀ। ਆਹ ਦੇ ਪੀਣੀ ਆ ਤਾਂ ਇੱਥੋਂ ਦੀ। ਬੜਾ ਪੱਕਾ ਸਿਸਟਮ। ਅੱਛਾ, ਆਹ ਟੂਟੀ ਜੀ ਕਿਹੜੇ ਕੰਮ ਨੂੰ, ਰਸ ਨੂੰ ਆ? ਕਿਹੜੇ? ਇੱਥੋਂ ਦੀ ਆਉਂਦੀ ਹੈ। ਇਹ ਬੜਾ ਪੱਕਾ ਸਿਸਟਮ ਕਰੀ ਫਿਰਦੇ ਆ।
ਜਗ੍ਹਾ ਹੀ ਯਾਰ, ਰਾਤ ਨੂੰ ਇੱਦਾਂ ਭਰਿਆ ਪਿਆ।
ਨਾ ਖੋਲੋ, ਨਾ ਖੋਲੋ, ਵਿੱਚ ਪੈ ਜੂਗੀ।
ਲੈ ਫੜ।
ਨਹੀਂ, ਇਹ ਤਾਂ ਭਾਜੀ। ਭਾਜੀ, ਏਦਾਂ ਦੋ ਕੜਾਹਿਆਂ ਨਾਲ ਕੰਮ ਵੀ ਛੇਤੀ ਨਿਬੜਦਾ। ਕੱਲ੍ਹ ਕਿੰਨੀ ਕੁ ਸੰਗਤ ਸੀਗੀ ਸਰਹੰਦ? ਮੱਥਾ ਨੀ ਟੇਕ ਹੁੰਦਾ ਛੇਤੀ? ਫੇਰ ਅਸੀਂ ਸਵੇਰ ਨੂੰ ਜਾ ਆਈਏ ਕਿ ਬਾਅਦ ਚ ਜਾਈਏ ਹੁਣ? ਹੈਂ?
ਅੱਜ ਚਮਕੌਰ ਸਾਹਿਬ ਭਾਰਿਆ।
ਫੇਰ ਬਾਅਦ ਚ ਜਾਈਏ?
ਤੇ ਕੋਈ ਨਾ ਮੱਥਾ ਟਾਈਮ ਲੱਗਣਾ ਫੇਰ ਮੇਰੇ ਜਾਓ ਸਵੇਰੇ।
ਫਿਰ ਆ ਕੇ ਧਾਰਾਂ ਧੂਰਾਂ ਦਾ ਔਖਾ ਹੁੰਦਾ, ਮੈਂ ਤਾਂ ਨਹੀਂ। ਮੈਂ ਇਹਨੂੰ ਕਿਹਾ, ਮੈਂ ਕਿਹਾ ਨਿਆਣਿਆਂ ਨੂੰ ਨਾਲ ਲੈ ਕੇ ਤੁਸੀਂ ਜਾਇਓ, ਮੈਂ ਘਰੇ ਰਹਿੰਦੀ, ਧਾਰ ਵੀ ਚੋਣੀ ਆ, ਤੇ ਫੇਰ ਆਪਾਂ ਬਾਅਦ ਚ ਜਾਵਾਂਗੇ।
ਹੂੰ।
ਲਓ ਜੀ, ਬਣ ਗਿਆ ਗੁੜ।
ਕੱਲ ਅਸੀਂ ਟਾਈਮ ਨਾਲ ਚੱਲ ਗਏ।
ਹੂੰ ਹੂੰ ਕਿੰਨੇ ਵਜੇ ਤੁਰੇ ਇੱਥੋਂ ਤੁਸੀਂ?
ਅਸੀਂ ਫੇਰ ਅਸੀਂ 8:30 ਵਜੇ ਇੱਥੋਂ ਤੁਰੇ ਆ।
ਫੇਰ ਵੀ ਸਹੀ ਟਾਈਮ ਨਾਲ ਤੁਰੇ। ਕਿੰਨੇ ਵਜੇ ਵਾਪਸ ਆ ਗਏ? ਕਿੰਨੇ ਵਜੇ ਵਾਪਸ ਆਏ ਆ?
ਵਾਪਸ ਅਸੀਂ ਆਏ 7 ਵਜੇ।
ਅੱਛਾ, ਤੇ ਸਾਡੀਆਂ ਧਾਰਾਂ ਹੀ 4:30 ਵਜੇ ਚੋਣੀਆਂ ਸੀ, 4 ਵਜੇ ਤੁਰੀਏ ਇੱਥੋਂ ਹਨਾ।
ਨਹੀਂ, ਅਸੀਂ ਉੱਥੋਂ ਤੁਰਨਾ ਸੀ ਤਾਂ ਉੱਥੋਂ ਅਸੀਂ 4 ਵਜੇ ਤੱਕ ਵਾਪਸ ਆ ਜਾਣਾ ਸੀ।
ਹੂੰ।
ਅਸੀਂ ਚੱਲ ਗਏ ਫਿਰ ਉੱਥੇ ਗੁਰਦੁਆਰਾ ਸੀ ਮੋਰਿੰਡੇ।
ਅੱਛਾ,
ਮੋਰਿੰਡੇ ਤੋਂ ਗਏ ਫਿਰ ਅਸੀਂ,
ਫੇਰ ਜਾਵੇ ਤਾਂ ਸਾਰਾ ਦੇਖ ਕੇ ਹੀ ਆਵੇ ਨਾ।
ਹਾਂ, ਫੇਰ ਗਏ ਅਸੀਂ ਉੱਥੇ ਜਿੱਥੇ
ਲਓ ਜੀ, ਕੜਾਹੇ ਚੋਂ ਪੱਤ ਕੱਢ ਲਈ ਇੱਧਰ
ਉੱਥੇ
ਪੂਰਾ
ਆ ਲਈ। ਹੁਣ ਉਹ ਦੂਜੀ ਲੱਗ ਪਈ ਪੈਣ, ਰਸ ਉੱਧਰ ਪਾਉਣ ਲੱਗ ਪਿਆ। ਲਓ ਜੀ, ਧੂੰਆਂ ਹੀ ਧੂੰਆਂ ਵਰ ਗਿਆ। ਵਾਹਿਗੁਰੂ। ਲੰਘ ਜਾਓ ਜੀ, ਲੰਘ ਜਾਓ। ਭਾਈ ਜ਼ਿਆਦਾ ਪਤਲਾ ਨਹੀਂ ਇਹ?
ਠੀਕ ਆ। ਦੇਖੀ ਤਾਂ ਨਾਲੇ ਦੇਖੀ ਜਾਓ ਕਿੱਦਾਂ ਕਰਦੇ। ਹਾਂਜੀ, ਮੈਂ ਕਿਹਾ ਦੇਖੀ ਜਾਓ ਕਿੱਦਾਂ ਕਰਦੇ।
ਦੁੱਧ ਦੁੱਧ ਚ ਪੈ ਜਾਂਦਾ ਗੁੜ।
ਹਾਂਜੀ ਹਾਂਜੀ।
ਹੂੰ। ਲਓ ਜੀ, ਉੱਧਰੋਂ ਰਸ ਆਉਣ ਲੱਗ ਪਈ। ਹੁਣ ਹੈ ਨੀ ਪੀਪਿਆਂ ਨਾਲ ਚੱਕ ਚੱਕ ਪਾਉਣ ਦਾ ਟਾਈਮ। ਲਓ ਜੀ, ਅਸੀਂ ਆਪਣੇ ਪੀਣ ਲਈ ਰਸ ਪਵਾਉਣੇ ਆ। ਅੰਦਰੋਂ ਭੈਣ ਕੋਲੋਂ ਭਾਂਡੇ ਲੈ ਆਂਦੇ।
ਠੀਕ ਹੈ ਕਿ ਨਹੀਂ ਮੈਂ
ਇਹ ਜੀ ਮੇਰੀ ਭੂਆ ਦੀ ਕੁੜੀ ਦਾ ਘਰੇ ਆਏ ਆ, ਭੂਆ ਦੀ ਕੁੜੀ ਦੇ ਅਸੀਂ। ਲਓ ਜੀ, ਪੀ ਲਓ ਰਸ। ਮੈਂ ਤਾਂ ਗਲਾਸ ਪੀ ਲਿਆ।
ਠੀਕ ਹੈ ਵੇ ਸਹੀ ਆ।
ਦੀਆਂ ਕੁੜੀਆਂ ਚੂਹਾ ਖਾਂਦੀਆਂ ਜੀ, ਚੂਹਾ ਬਣਾ ਕੇ ਦਿੱਤਾ। ਸਵਾਦ।
ਬਾਕੀ ਨਹੀਂ ਆ ਮੈਂ
ਆਂਦੇ ਫਿਰ ਪਸ਼ੂਆਂ ਨੂੰ ਪਾ ਦੇਈਦੀ ਆ ਕੁਛ ਚੱਕ ਚੱਕ ਕੇ।
ਉਹ ਘੱਟ ਹੋਣੀ
ਪਸ਼ੂਆਂ ਵਾਲੇ ਤਾਂ ਬਹੁਤ ਆ, ਕਹੀਦਾ ਨਹੀਂ, ਅਸੀਂ ਆਪ ਹੀ ਪਾ ਦਈਦੀ ਆ।
ਹਾਂ, ਦੇਖੋ ਗੁੜ।
ਹੁਣ ਆ ਗਏ ਇਹਨਾਂ ਦੇ ਡੇਅਰੀ ਫਾਰਮ 'ਚ। ਆ ਗਾਈਆਂ ਆ ਇੱਧਰ ਜੀ, ਸਾਰੀਆਂ ਗਾਈਆਂ ਆ, ਬੱਚਾ ਝੋਟੀਆਂ ਵੀ ਆ। ਆ ਬੈੜੀਆਂ ਤੇ ਝੋਟੀਆਂ, ਉਧਰ ਗਾਈਆਂ। ਉਹਨਾਂ ਤੱਕ ਆ ਮਸ਼ੀਨ ਇਹਨਾਂ ਦੀ ਚੱਲਦੀ ਫਿਰਦੀ ਆ, ਪੱਠੇ ਕੁਤਰ ਕੁਤਰ ਇੱਦਾਂ ਲਾਈਨ 'ਚ ਪੱਠੇ ਰੱਖੇ ਆ ਪਸ਼ੂਆਂ ਨਾਲੋਂ ਨਾਲ ਪ੍ਰਵਾਸੀਆਂ ਨੇ ਪਾਈ ਜਾਣੇ। ਇੱਧਰ ਹੈਗਾ ਮੱਝਾਂ ਦਾ ਸਾਰਾ ਸਿਸਟਮ। ਉਹ ਤੱਕ ਮੱਝਾਂ ਹੀ ਆ ਸਾਰੀਆਂ। ਉਹ ਪਰੇ ਕਟੜੂ ਆ, ਕੱਟੇ ਕੱਟੀਆਂ ਛੋਟੇ ਛੋਟੇ। ਹਾਂਜੀ, ਤੁਸੀਂ ਗੱਲਾਂ ਕਰਦੀਆਂ ਮੇਰੇ ਨਾਲ? ਸੱਚੀ? ਮੈਨੂੰ ਤਾਂ ਸੱਚੀ ਲੱਗਦਾ ਤੂੰ ਮੇਰੇ ਨਾਲ ਗੱਲਾਂ ਕਰਦੀ ਆ। ਵਿੱਚੇ ਕੁਕੜੀਆਂ ਤੁਰੀਆਂ ਫਿਰਦੀਆਂ। ਆਹ ਮਸ਼ੀਨ ਨੂੰ ਲੱਗੇ ਜੀ ਟਾਇਰ। ਇਹ ਫਿਰ ਲੈ ਕੇ ਇੱਕ ਬੰਦਾ ਇੱਦਾਂ ਘੁੰਮਦਾ
ਨਹੀਂ ਤਾਂ ਖਿੱਚ ਲੈਂਦੇ ਏਦਾਂ ਨਾ ਏਦਾਂ।
ਇੱਦਾਂ। ਹਾਂ, ਬਸ ਕਰੋ। ਜੌਹਲ ਸਾਹਿਬ ਦੱਸਦੇ ਆ ਇੱਦਾਂ ਦਾ ਕਿੱਥੇ
ਮੱਝ ਕਿੱਧਰ ਗਈ?
ਆ ਪੱਠੇ, ਆ ਆਗ, ਫੇਰ ਪੱਠੇ, ਫੇਰ ਆਗ, ਇੱਦਾਂ ਰੱਖੇ ਆ।
ਜਿੱਦਾਂ ਜਿੱਦਾਂ ਢੇਰੀ ਕਿੱਧਰ ਹੋਈ ਜਾਂਦੀ
ਮੁਰਗੀਆਂ ਵੀ ਤੁਰੀਆਂ ਫਿਰਦੀਆਂ ਵਿੱਚ। ਇਹਨਾਂ ਦਾ ਫਾਰਮ ਸੁੱਖ ਨਾਲ ਵੱਡਾ ਆ।
ਲੈ।
ਆ ਜੀ ਘੋੜੇ, ਇਹਨਾਂ ਦੇ ਘੋੜੇ ਵੀ ਆ।
ਨੇੜੇ ਜਾ ਕੇ ਬਣਾਈ।
ਉਹ ਕੁੱਤੇ ਨਾ ਆ ਜਾਣ ਛੁੱਟ ਕੇ ਉਧਰੋਂ। ਉਹ ਦੇਖੀ ਦੇਖਦੇ ਕਿੱਦਾਂ ਆ। ਇਹਨਾਂ ਦਾ ਨਿੱਕਾ ਜਿਹਾ ਉਹ ਬੌਸ ਆ, ਦੇਖਿਓ ਜਿਹੜਾ ਉਹ ਨਿੱਕੇ ਜਿਹੇ ਦੀ ਮੈਂ ਵੀਡੀਓ ਬਣਾ ਕੇ ਲਗਾਈ ਸੀ।
ਕਿਹੜੇ ਵਾਲਾ? ਕਿੱਧਰ ਲਾਇਆ? ਉਧਰ ਪਰਲਾ।
ਉਹ ਪਰਲਾ ਵਾਈਟ ਜਿਹਾ ਜਿਹੜਾ। ਬੱਕਰੀਆਂ ਕਿੱਥੇ ਗਈਆਂ? ਲਓ ਜੀ, ਇੱਧਰ ਬੱਕਰੀਆਂ ਵੀ ਆ,
ਕਈ ਤਲਵੰਡੀ, ਕਈ ਪੁਨੀਏ।
ਘੋੜੇ, ਘੋੜੀਆਂ।
ਅੱਛਾ, ਬੀਬੀ ਸਾਰੇ ਪਾਸੇ ਫਿਰਦੇ ਆ। ਵਧੀਆ।
ਇੱਧਰ ਬਾਹਰ ਸਿਸਟਮ ਬਣਾਇਆ ਪਸ਼ੂ ਧੁੱਪੇ ਕੱਢਣ ਨੂੰ।
ਇੱਧਰ ਪੁਨੀਏ ਹੈਗੀ ਆ, ਛੋਟੀ ਆ।
ਅੱਛਾ ਜੀ।
ਦਾਲ ਆ।